ਭਾਰੀ ਮੀਂਹ ਆਏ ਸੀ ਤੇ ਉਦੋਂ ਇਹ ਛੱਤਾਂ ਡਿੱਗ ਗਈਆਂ ਸੀ ਜੀ। ਤੇ ਹੁਣ ਵੀ ਕਿਤੇ ਜਦੋਂ ਮੀਂਹ ਆਉਣਾ ਸ਼ੁਰੂ ਹੋ ਜਾਂਦਾ, ਫਿਰ ਦਿਲ 'ਚ ਇਹੀ ਰਹਿ ਜਾਂਦਾ ਵੀ ਕੋਈ ਬਾਲਾ ਨਾ ਡਿੱਗ ਜੇ ਇੱਧਰ ਉੱਧਰੋਂ ਜੀ। ਫਿਰ ਬੱਚਿਆਂ ਨੂੰ ਇੱਕ ਸਾਈਡ ਤੇ ਕਰਕੇ ਤੇ ਆਪ ਬਿਠੇ ਰਹੀਦਾ ਜੀ, ਰਾਤ ਵੀ ਇਸ ਤਰ੍ਹਾਂ ਹੀ ਨਿਕਲ ਜਾਂਦੀ।
ਔਖੇ ਦਿਨ ਕੱਢੇ ਆ। ਜਿਲੇ ਮੀਂਹ ਆ ਜਾਂਦਾ ਤਾਂ ਬਹੁਤ ਲੋਕੀ ਵੀ ਤਾਨੇ ਮਾਰਦੇ ਆ ਕਿ ਤੂੰ ਕਿ ਘਰ ਨੀ ਦੇਖਿਆ ਕੋ। ਮੈਂ ਕਿਹਾ ਕੋਈ ਗੱਲ ਨੀ, ਮੈਂ ਰੱਬ ਤੇ ਡੋਰੀ ਛੱਡੀ ਆ, ਕੋਈ ਗੱਲ ਨੀ, ਆਪ ਸਾਡਾ ਵੀ ਕਿਤੇ ਰੱਬ ਸੁਣੇਗਾ।
ਬਹੁਤ ਸਾਰੇ ਪੁੱਤਰ ਚਾਹੁੰਦੇ ਆ ਕਿ ਪਾਪਾ ਜੇ ਉਹਨਾਂ ਦਾ ਕਿਸੇ ਫੀਲਡ 'ਚ ਹੈਗਾ ਤਾਂ ਅਸੀਂ ਵੀ ਉਸ 'ਚ ਜਾਈਏ। ਰਾਗੀ ਬਣਨਾ ਚਾਹੁੰਦੇ ਹੋ ਜਾਂ ਪਾਠੀ ਬਣਨਾ ਚਾਹੁੰਦੇ ਹੋ? ਬਹੁਤ ਸਾਰੇ ਵਿਦਵਾਨ ਫੇਸਬੁੱਕ ਜਾਂ ਸੋਸ਼ਲ ਮੀਡੀਆ ਤੇ ਕਮੈਂਟ ਵੀ ਕਰਨਗੇ, ਆਪਣੀ ਰਾਏ ਵੀ ਦੇਣਗੇ, ਪਰ ਅੱਜ ਉਹਨਾਂ ਕੋਲ ਅਸੀਂ ਇੱਕ ਵੱਡਾ ਸਵਾਲ ਪੁੱਛਣ ਜਾ ਰਹੇ ਹਾਂ। ਉਹ ਗੁਰੂ ਘਰ ਦਾ ਵਜ਼ੀਰ ਜੋ ਸਾਂਭ ਸੰਭਾਲ ਕਰਦਾ ਹੈ ਗੁਰਦੁਆਰਾ ਸਾਹਿਬ ਦੀ, ਤੁਹਾਡੀਆਂ ਅਰਦਾਸਾਂ ਕਰਦਾ ਹੈ ਔਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦਾ ਹੈ, ਕੀ ਉਸ ਦੇ ਹਾਲਾਤ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਹਨ? ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਤੁਸੀਂ ਅਰਦਾਸ ਹੁੰਦੀ ਸੁਣੀ ਹੋਏਗੀ, ਜਗਰਾਤਿਆਂ ਵਿੱਚ ਅਰਦਾਸਾਂ ਲੋਕੀ ਕਰਾਉਂਦੇ ਹਨ, ਪਰ ਇੱਕ ਵੱਡਾ ਸਵਾਲ ਅੱਜ ਚੁੱਕਣ ਜਾ ਰਹੇ ਹਾਂ। ਕਿਸੇ ਵੀ ਜਗਰਾਤੇ ਜਾਂ ਕਿਸੇ ਵੀ ਧਾਰਮਿਕ ਸਮਾਗਮ ਵਿੱਚ ਤੁਸੀਂ ਕਿਸੇ ਵਿਅਕਤੀ ਵੱਲੋਂ ਇਹ ਅਰਦਾਸ ਨਹੀਂ ਸੁਣੀ ਹੋਏਗੀ ਕਿ ਸਾਡਾ ਬੱਚਾ ਵੱਡਾ ਹੋ ਕੇ ਪਾਠੀ ਬਣੇ, ਭਗਤ ਬਣੇ। ਉਸ ਦਾ ਕਾਰਨ ਕੁਝ ਅਜਿਹੇ ਪਰਿਵਾਰ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇੱਕ ਪਾਠੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦੇ ਪਰਿਵਾਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪਰਿਵਾਰ ਦੇ ਹਾਲਾਤ ਵੀ ਤੁਹਾਨੂੰ ਦਿਖਾ ਦਿੰਨੇ ਆ। ਦੋ ਕਮਰੇ ਹਨ, ਤੁਸੀਂ ਆਪਣੀ ਸਕਰੀਨ ਤੇ ਜਿਹੜੀਆਂ ਤਸਵੀਰਾਂ ਵੇਖ ਰਹੇ ਹੋ ਉਹ ਦੋ ਕਮਰਿਆਂ ਦੀਆਂ ਹਨ ਔਰ ਤੁਸੀਂ ਸਹਿਜ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕਮਰੇ ਕਿਸੇ ਵੀ ਤਰ੍ਹਾਂ ਨਾਲ ਰਹਿਣ ਦੇ ਲਾਇਕ ਨਹੀਂ ਹਨ। ਪਰ ਇਸ ਵਿੱਚ ਇਹ ਸਾਡੇ ਸਿੰਘ ਸਾਹਿਬ, ਉਹਨਾਂ ਦੇ ਦੋ ਬੇਟੇ, ਧਰਮ ਪਤਨੀ ਰਹਿਣ ਵਾਸਤੇ ਮਜਬੂਰ ਹਨ। ਆਓ, ਬਾਰ-ਬਾਰ ਮੈਂ ਇੱਕੋ ਗੱਲ ਕਰਦੇ ਹਾਂ, ਬਹੁਤ ਸਾਰੇ ਵਿਦਵਾਨ ਫੇਸਬੁੱਕ ਜਾਂ ਸੋਸ਼ਲ ਮੀਡੀਆ ਤੇ ਕਮੈਂਟ ਵੀ ਕਰਨਗੇ, ਆਪਣੀ ਰਾਏ ਵੀ ਦੇਣਗੇ, ਪਰ ਅੱਜ ਉਹਨਾਂ ਕੋਲ ਅਸੀਂ ਇੱਕ ਵੱਡਾ ਸਵਾਲ ਪੁੱਛਣ ਜਾ ਰਹੇ ਹਾਂ। ਉਹ ਗੁਰੂ ਘਰ ਦਾ ਵਜ਼ੀਰ ਜੋ ਸਾਂਭ ਸੰਭਾਲ ਕਰਦਾ ਹੈ ਗੁਰਦੁਆਰਾ ਸਾਹਿਬ ਦੀ, ਤੁਹਾਡੀਆਂ ਅਰਦਾਸਾਂ ਕਰਦਾ ਹੈ ਔਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦਾ ਹੈ, ਕੀ ਉਸ ਦੇ ਹਾਲਾਤ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਹਨ? ਔਰ ਤੁਸੀਂ ਕਮੈਂਟ ਵਿੱਚ ਇਹ ਵੀ ਦੱਸਣਾ ਹੈ ਕਿ ਸਿੰਘ ਸਾਹਿਬ ਦੀ ਕਿੰਨੀ ਕੁ ਤਨਖਾਹ ਹੋਣੀ ਚਾਹੀਦੀ ਹੈ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਿੰਘ ਸਾਹਿਬ, ਸ਼ੁਭ ਨਾਮ ਕੀ ਜੀ?
ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ, ਕਦੋਂ ਤੋਂ ਤੁਸੀਂ ਇਹ ਸੇਵਾ ਕਰ ਰਹੇ ਹੋ?
ਦੋ ਕੁ ਸਾਲ ਹੋ ਗਏ।
ਦੋ ਸਾਲ ਹੋ ਗਏ।
ਹਾਂਜੀ।
ਹਾਲਾਤ ਤੇ ਕੈਮਰਾ ਵਿਖਾਈ ਦੇਗਾ।
ਹਾਂਜੀ।
ਥੋੜਾ ਆਪਣੀ ਜ਼ੁਬਾਨੀ ਦੱਸ ਦਿਓ, ਇਹ ਜਿਹੜੇ ਕਮਰੇ ਆ, ਛੱਤ ਵੇਖੋ, ਤਰਪਾਲ ਪਈ ਆ, ਥਾਂ ਥਾਂ ਟੋਏ ਪਏ ਆ ਔਰ ਤਰਪਾਲ ਪਾ ਕੇ ਤੁਸੀਂ ਗੁਜ਼ਾਰਾ ਕਰ ਰਹੇ ਹੋ। ਖਾਸ ਕਰਕੇ ਮੈਂ ਸਵਾਲ ਪੁੱਛਣਾ ਚਾਹੁੰਦਾ, ਜਦੋਂ ਬਾਰਿਸ਼ ਹੁੰਦੀ ਹੈ, ਮੀਂਹ ਦਾ ਮੌਸਮ ਹੁੰਦਾ, ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ?
ਹਾਂਜੀ ਹਾਂਜੀ। ਜਦੋਂ ਮਤਲਬ ਕਿ ਭਾਰੀ ਮੀਂਹ ਆਏ ਸੀ ਤੇ ਉਦੋਂ ਇਹ ਛੱਤਾਂ ਡਿੱਗ ਗਈਆਂ ਸੀ ਜੀ। ਤੇ ਹੁਣ ਵੀ ਕਿਤੇ ਜਦੋਂ ਮੀਂਹ ਆਉਣਾ ਸ਼ੁਰੂ ਹੋ ਜਾਂਦਾ, ਫਿਰ ਦਿਲ 'ਚ ਇਹੀ ਰਹਿ ਜਾਂਦਾ ਵੀ ਕੋਈ ਬਾਲਾ ਨਾ ਡਿੱਗ ਜੇ ਇੱਧਰ ਉੱਧਰੋਂ ਜੀ। ਫਿਰ ਬੱਚਿਆਂ ਨੂੰ ਇੱਕ ਸਾਈਡ ਤੇ ਕਰਕੇ ਤੇ ਆਪ ਬਿਠੇ ਰਹੀਦਾ ਜੀ, ਰਾਤ ਵੀ ਇਸ ਤਰ੍ਹਾਂ ਹੀ ਨਿਕਲ ਜਾਂਦੀ। ਉਹ ਬਾਲਟੀ ਭਰ ਲਈ, ਕਦੀ ਉੱਧਰੋਂ ਭਰ ਲਈ, ਵੀ ਚੋਂਦੇ ਆ ਜੀ।
ਮਾਂ-ਬਾਪ ਬੱਚਿਆਂ ਵਾਸਤੇ ਸਭ ਕੁਝ ਕਰਦੇ ਆ ਤੇ ਦੁਨੀਆ 'ਚ ਬੜੀਆਂ ਮਿਸਾਲਾਂ ਨੇ।
ਹਾਂਜੀ ਹਾਂਜੀ।
ਫਿਰ ਜਦੋਂ ਬਾਰਿਸ਼ ਹੁੰਦੀ, ਤੁਸੀਂ ਦੱਸਿਆ ਕਿ ਬੱਚਿਆਂ ਦੀ ਜ਼ਿਆਦਾ ਟੈਨਸ਼ਨ ਹੁੰਦੀ ਹੈ, ਫਿਰ ਨੀਂਦ ਆ ਜਾਂਦੀ ਰਾਤ ਕਿ ਮੀਂਹ ਪੈ ਰਿਹਾ?
ਬਿਲਕੁਲ। ਹਾਂਜੀ। ਹਮ,
ਇੱਕ ਬੱਚਾ ਬਿਲਕੁਲ ਛੋਟਾ, ਇੱਕ ਚਲੋ ਥੋੜਾ ਸਿਆਣਾ, ਉਹ ਥੋੜਾ ਆਪਣੇ ਆਪ ਨੂੰ ਸਾਂਭ ਸਕਦਾ।
ਹਾਂਜੀ।
ਇੱਕ ਛੋਟਾ ਬੱਚਾ ਬਾਈ ਚਾਂਸ ਨੀਂਦ 'ਚ ਹੋਵੇ, ਫਿਰ ਤੁਹਾਨੂੰ ਨੀਂਦ ਆ ਜਾਂਦੀ ਲਾਗੇ?
ਹਾਂਜੀ। ਨਹੀਂ ਜੀ ਨਹੀਂ।
ਪੂਰੀ ਪੂਰੀ ਰਾਤ ਇਸ ਤਰ੍ਹਾਂ ਹੀ ਜਾਗਦੇ ਕੱਟੀ ਦੀ ਹੈ ਜੀ। ਹਾਂ।
ਕਿੰਨੀ ਤਨਖਾਹ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਮਿਲਦੀ?
ਉੱਥੇ ਦੀ ਡਿਊਟੀ ਦੇ ਪੈਸੇ ਮਿਲਦੇ ਜੀ, ਤੇ ਉੱਧਰ ਬੱਸ ਚਲਾਉਣਾ ਮੈਂ ਨਾਲ ਸਕੂਲ ਉਹ ਵੀ ਅਕੈਡਮੀ।
ਤੁਸੀਂ ਦੱਸ ਰਹੇ ਵੀ ਦੋ ਸੌ ਰੁਪਇਆ ਜਦੋਂ ਜਾਈਏ, ਪਾਠ ਕਰੀਏ, ਉਦੋਂ ਮਿਲਦਾ।
ਹਾਂਜੀ ਹਾਂਜੀ। ਹਾਂ।
ਤੇ ਨਾਗੇ ਵੀ ਪੈਂਦੇ ਹੋਣੇ ਆ, ਜ਼ਾਹਿਰ ਪਰਿਵਾਰ ਦੇ ਵੀ ਕੋਈ ਰੁਝੇਵੇਂ ਹੁੰਦੇ ਆ, ਹੱਕ ਦੇ ਆਉਣਾ ਜਾਣਾ ਪੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ। ਹਾਂਜੀ।
ਫਿਰ ਕੁੱਲ ਮਿਲਾ ਕੇ ਕਿੰਨੇ ਕੁ ਪੈਸੇ ਬਣ ਜਾਂਦੇ?
ਮੈਂ ਇਹ ਆਪਣੇ ਦਸ ਬਾਰਾਂ ਇਹ ਇੰਨੇ ਇਹ ਤੋਂ ਨਹੀਂ ਕਦੀ ਬਾਰਾਂ ਕੁ ਹਜ਼ਾਰ ਰੁਪਈਆ ਬਣ ਜਾਂਦਾ ਜੀ।
ਛੇ ਹਜ਼ਾਰ ਰੁਪਇਆ ਪਾਠ ਦਾ ਤੇ ਛੇ ਹਜ਼ਾਰ ਰੁਪਇਆ ਤੁਸੀਂ ਗੱਡੀ ਚਲਾਉਂਦੇ ਹੋ, ਗੱਡੀ ਦਾ ਬਣ ਜਾਂਦਾ।
ਹਾਂਜੀ ਹਾਂਜੀ। ਹਾਂਜੀ।
ਜੇ ਰੁਝੇਵੇਂ ਤੁਸੀਂ ਕੱਟ ਲਈਏ ਤਾਂ ਦਸ ਕੁ ਹਜ਼ਾਰ ਰੁਪਏ ਦੇ ਆਸ-ਪਾਸ ਬਣਦਾ। ਤੇ ਬੜੀ ਮਹਿੰਗਾਈ ਹੈ, ਬੱਚਿਆਂ ਦੇ ਬੜੇ ਖਰਚੇ ਆ, ਦੋਵੇਂ ਬੱਚੇ ਪੜ੍ਹਦੇ ਆ, ਪਤਨੀ ਦਾ ਖਰਚਾ, ਪਰਿਵਾਰ ਦਾ ਖਰਚਾ, ਫਿਰ ਗੁਜ਼ਾਰਾ ਹੋ ਜਾਂਦਾ?
ਹਾਂਜੀ। ਹਾਂ। ਗੁਜ਼ਾਰਾ ਇਦਾਂ ਹੀ ਹੱਥ ਘੁੱਟ ਘੁੱਟ ਕੇ ਕਰਦੇ ਰਹੀਦਾ ਜੀ, ਕੀ ਕਰਨਾ, ਡਰ ਰਹਿੰਦਾ। ਹੁਣ ਤਾਂ ਤਰਪਾਲ ਲੈਣ ਚੱਲ ਜਾਈਏ ਤੇ ਅਠਾਰਾਂ ਸੌ ਦੋ ਹਜ਼ਾਰ ਦੀ ਤੇ ਤਰਪਾਲ ਹੀ ਹੈ ਜੀ, ਤੇ ਜ਼ਿਆਦਾ ਮਤਲਬ ਕਿ ਔਖਾ ਹੋਇਆ ਪਿਆ ਵਾ।
ਤੇ ਕਦੀ ਕਦੀ ਲੱਗਦਾ ਨਹੀਂ ਕਿ ਅਸੀਂ ਗੁਰੂ ਘਰ ਦੇ ਵਜ਼ੀਰ ਕਹਾਉਂਦੇ ਆ, ਬੜੀ ਵੱਡੀ ਇੱਕ ਅਹੁਦਾ, ਉਪਲਬਧੀ ਇਹਨੂੰ ਕਹਿ ਲਈਏ, ਮਾਣ ਵੀ ਮਹਿਸੂਸ ਹੁੰਦਾ ਕਿ ਚਲੋ ਅਸੀਂ ਪਾਠ ਕਰਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਲੱਖਾਂ ਸੰਗਤ ਸੁਣਦੀ ਹੈ, ਅਰਦਾਸਾਂ ਕਰਾਉਂਦੀ ਹੈ, ਪਰ ਜਦੋਂ ਆਪਣੇ ਹਾਲਾਤ ਇਦਾਂ ਦੇ ਹੁੰਦੇ ਆ, ਕੋਈ ਮਦਦ ਵਾਸਤੇ ਅੱਗੇ ਨਹੀਂ ਆਉਂਦਾ, ਕਿਉਂਕਿ ਲੱਖਾਂ ਰੁਪਏ ਦਾ ਦਾਨ ਗੁਰੂ ਘਰਾਂ ਦੇ ਵਿੱਚ, ਮੰਦਰਾਂ, ਗੁਰਦੁਆਰਿਆਂ ਵਿੱਚ ਹੁੰਦਾ, ਪਰ ਜਿੱਥੇ ਦਾਨ ਕਹਿੰਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਫਿਰ ਇੱਥੇ ਆ ਕੇ ਕਿਉਂ ਆਪਾਂ ਰੁਕ ਜਾਂਦੇ?
ਹਾਂਜੀ। ਬਿਲਕੁਲ। ਹਾਂਜੀ। ਹਾਂ। ਹਾਂਜੀ। ਦੇਖੋ ਜੀ, ਰੁਕਣਾ ਮਤਲਬ ਕਿ ਆਪਾਂ ਤੇ ਅਰਦਾਸ ਗੁਰੂ ਮਹਾਰਾਜ ਅੱਗੇ ਕੀਤੀ ਹੈ ਕਿ ਉਹੀ ਆਣ ਕੇ ਸੁਣਨਗੇ ਕਿਸੇ ਹੋਰ ਆਪਾਂ ਕੀਤੀ ਨਹੀਂ ਤੇ।
ਵੱਡਾ ਸਵਾਲ, ਤੁਹਾਡੇ ਦੋਨਾਂ ਬੱਚਿਆਂ ਨੂੰ ਚਾਹੋਗੇ ਵੀ ਗਾਂਹ ਜਾ ਕੇ ਕੋਈ ਪਾਠੀ ਬਣੇ?
ਨਹੀਂ ਜੀ ਨਹੀਂ, ਉਹ ਤਾਂ ਬੇਟਾ ਵੀ ਉਹ ਕਹਿੰਦਾ ਨਹੀਂ ਮੈਂ ਨਹੀਂ, ਮੈਂ ਤਾਂ ਕੋਈ ਕੰਮ ਹੀ ਕਰਾਂਗਾ ਜੀ। ਉਹ ਨਹੀਂ ਕੰਮ ਨਹੀਂ, ਇਹ ਕਹਿੰਦਾ ਪਾਠੀਆਂ ਨਾਲ ਤੁਸੀਂ ਕਰਦੇ ਪਏ ਹੋ, ਕੀ ਹਾਲਾਤ ਸਾਡੇ ਬਣੇ ਪਏ ਆ। ਵੀ ਨਹੀਂ ਕਹਿੰਦਾ ਪਾਪਾ ਮੈਂ ਨਹੀਂ ਕੰਮ।
ਉਸ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹੋ ਸਵੇਰ ਸ਼ਾਮ?
ਹਾਂਜੀ। ਬਸ ਹਾਂ, ਪੂਰਾ ਜੀ, ਪੂਰਾ ਗੁਰੂ ਨਾਨਕ ਤੇ ਡੋਰਾਂ ਜੀ, ਕੋਈ ਨਾ ਕੋਈ ਫਰਿਸ਼ਤਾ ਆਊਗਾ ਜੀ।
ਯਕੀਨ ਹੈਗਾ? ਔਰ ਅਸੀਂ ਵੇਖ ਰਹੇ ਹਾਂ, ਕੈਮਰਾ ਬਾਰ-ਬਾਰ ਮੈਂ ਕਹਿੰਦਾ ਵਿਖਾਏਗਾ ਹਾਲਾਤ, ਪਰ ਉਹਦੇ ਬਾਵਜੂਦ ਵੀ ਤੁਹਾਡੇ ਚਿਹਰੇ ਤੇ ਜਿਹੜਾ ਖੇੜਾ, ਜਿਹੜਾ ਅਸੀਂ ਅਕਸਰ ਸੁਣਦੇ ਹਾਂ ਕਿ ਜਿਹੜਾ ਬੰਦਾ ਬਾਣੀ ਨਾਲ ਜੁੜਿਆ ਉਹਦੇ ਚਿਹਰੇ ਤੇ ਨੂਰ ਤੇ ਖੇੜਾ ਹਾਸਾ ਹੁੰਦਾ, ਚਾਹੇ ਕਿਸ ਤਰ੍ਹਾਂ ਦੇ ਵੀ ਹਾਲਾਤ ਹੋਣ।
ਹਾਂਜੀ। ਜੀ। ਬਿਲਕੁਲ, ਜੋ ਮਰਜ਼ੀ।
ਕੀ ਕਹਿਣਾ ਚਾਹੁੰਦੇ ਹੋ ਦਾਨੀ ਸੱਜਣਾ ਨੂੰ? ਕਿਉਂਕਿ ਗੁਰੂ ਘਰ ਦਾ ਵਜ਼ੀਰ ਮੰਗਦਾ ਚੰਗਾ ਨਹੀਂ ਲੱਗਦਾ, ਪਰ ਅਸੀਂ ਵੀ ਚਾਹੁੰਦੇ ਹਾਂ ਤੁਹਾਡੀ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਹੋਵੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਦਾਨੀ ਸੱਜਣਾ ਨੂੰ ਖਾਸ ਕਰਕੇ?
ਦੇਖੋ ਜੀ, ਅਹ ਪਿੱਛੇ ਹੜ੍ਹ ਆਏ ਸੀ ਤੇ ਦਾਨੀ ਸੱਜਣ ਬਹੁਤ ਪਹੁੰਚੇ ਲੰਗਰ ਲੈ ਕੇ, ਕਦੀ ਕਿਤੇ ਕਦੀ ਕਿਤੇ। ਤੇ ਇਹੀ ਆ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕਰਦੇ ਆ ਕੋਈ ਇੱਧਰ ਨੂੰ ਵੀ ਭੇਜ, ਕੋਈ ਨਾ ਕੋਈ ਆਣ ਕੇ ਆਪੇ ਕਰੇਗਾ ਜੀ ਮਦਦ।
ਤਾਂ ਸਾਡੇ ਨਾਲ ਇਹਨਾਂ ਦੇ ਧਰਮ ਪਤਨੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਜੀ?
ਮੇਰਾ ਨਾਮ ਹਰਦੀਪ ਕੌਰ ਆ।
ਹਰਦੀਪ ਕੌਰ ਜੀ, ਇੱਕ ਔਰਤ ਦੇ ਬੜੇ ਸੁਪਨੇ ਹੁੰਦੇ ਆ, ਸੁੱਖ ਵੇਖਾਂ ਪਰਿਵਾਰ ਦੇ ਵਿੱਚ।
ਹਾਂਜੀ।
ਤੁਸੀਂ ਹੁਣ ਚਲੋ ਇਹਨਾਂ ਨਾਲ ਤੁਹਾਡਾ ਆਹ ਜੀਵਨ ਬੱਝ ਗਿਆ ਮਹਾਰਾਜ ਦੇ ਹਜ਼ੂਰੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹਾਲਾਤਾਂ ਬਾਰੇ?
ਬਹੁਤ ਔਖੇ ਦਿਨ ਕੱਢੇ ਆ। ਜਿਲੇ ਮੀਂਹ ਆ ਜਾਂਦਾ ਤਾਂ ਬਹੁਤ ਲੋਕੀ ਵੀ ਤਾਨੇ ਮਾਰਦੇ ਆ ਕਿ ਤੂੰ ਕਿ ਘਰ ਨੀ ਦੇਖਿਆ ਕੋ। ਮੈਂ ਕਿਹਾ ਕੋਈ ਗੱਲ ਨੀ, ਮੈਂ ਰੱਬ ਤੇ ਡੋਰੀ ਛੱਡੀ ਆ, ਕੋਈ ਗੱਲ ਨੀ, ਆਪ ਸਾਡਾ ਵੀ ਕਿਤੇ ਰੱਬ ਸੁਣੇਗਾ, ਆਪੇ ਕੋਈ ਨਾ ਕਦੋਂ ਬਣੇਗਾ।
ਪਰ ਜੋ ਅੱਜ ਦੇ ਹਾਲਾਤ ਨੇ, ਬਹੁਤ ਸਾਰੇ ਜਿਹੜੇ ਨੌਜਵਾਨ ਆ ਜਾਂ ਜਿਹੜੇ ਬ- ਅਹ ਵਿਅਕਤੀ ਆ, ਨਸ਼ਾ ਕਰਦੇ ਆ। ਘੱਟੋ ਘੱਟ ਇਸ ਗੱਲੋਂ ਤੇ ਸਾਡੀ ਭੈਣ ਖੁਸ਼ ਆ ਨਾ ਕਿ ਸਾਡਾ ਜਿਹੜਾ ਪਤੀ ਆ ਉਹ ਗੁਰੂ ਦੇ ਲੜ ਲੱਗਾ।
ਗੁਰੂ ਦੇ ਲੜ ਲੱਗਾ, ਤਾਂ ਹੀ ਕਰਕੇ ਤੇ ਮੈਂ ਲੋਕ ਹੱਥ ਜੋੜੇ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਗਰੀਬ ਹੈ ਨਾ ਤੇ ਅੰਮ੍ਰਿਤਧਾਰੀ ਤਾਂ ਹੈ ਨਾ। ਹਾਂ, ਆਪ ਆਪਣੇ ਹੱਕ ਦੀ ਕਮਾਈ ਦਿਖਾਉਂਦੇ ਆ। ਇਹ ਆ ਕਿ ਥੋੜਾ ਖਾਂਦੇ ਆ, ਚੱਲ ਇਹ ਆ ਕਿ ਥੋੜਾ ਆਪਾਂ ਥੋੜੇ ਖਾਤੇ ਆ, ਠੀਕ ਆ। ਬਹੁਤਾ ਨਹੀਂ ਹਮ ਮੰਗਦੇ, ਥੋੜਾ ਹੀ ਖਾ ਲੀਤਾ ਹੋ।
ਬੱਚਿਆਂ ਨੂੰ ਕਹੋਗੇ ਵੀ ਵੱਡੇ ਹੋ ਕੇ ਪਾਠੀ ਬਣ ਜਾਂ?
ਨਹੀਂ, ਕਹਿੰਦਾ ਪਾਠੀ ਨਹੀਂ ਬਣਨਾ, ਕਹਿੰਦਾ ਹੁਣ ਤਾਂ ਪਾਠੀ ਦੇ ਹਾਲਾਤ ਬਹੁਤ ਮਾੜੇ ਹੋ ਗਏ ਆ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਾਰੇ ਦਾਨੀ ਸੱਜਣਾ ਨੂੰ?
ਇਹੀ ਕਹਿਣਾ ਕਿ ਹੱਥ ਜੋੜ ਕੇ ਕੋਈ ਮਦਦ ਕਰਨਾ ਹੋਗਾ ਕਿਸੇ ਨੇ ਕਰਨਾ। ਅਸੀਂ ਬ- ਬਾਬੇ ਦੇ ਉੱਤੇ ਡੋਰਾ ਛੱਡੀਆਂ, ਜੇ ਕਰਨਾ ਕਿਸੇ ਨੇ ਕਰ ਦੇ ਕਿਰਪਾ।
ਸਿੰਘ ਸਾਹਿਬ ਜੀ, ਆਪਣਾ ਕੋਈ ਮੋਬਾਈਲ ਨੰਬਰ ਜਿੱਥੇ ਕੋਈ ਸਾਡੇ ਐਨ ਆਰ ਆਈ ਵੀਰ ਜਾਂ ਕੋਈ ਸਿੱਖ ਜਥੇਬੰਦੀਆਂ, ਖਾਸ ਕਰਕੇ ਮੈਂ ਉਹਨਾਂ ਨੂੰ ਜ਼ਰੂਰ ਅਪੀਲ ਕਰਾਂਗਾ ਔਰ ਮੈਨੂੰ ਉਮੀਦ ਹੈ ਕਿ ਉਹ ਜ਼ਰੂਰ ਆਉਣਗੇ। ਕੋਈ ਮੋਬਾਈਲ ਨੰਬਰ ਆਪਣਾ ਬੋਲ ਦਿਓ ਜਿੱਥੇ ਤੁਹਾਡੇ ਪਰਿਵਾਰ ਨਾਲ ਕੰਟੈਕਟ ਹੋਵੇ, ਦੋ ਵਾਰ।
ਇਕਿਆਸੀ ਚਾਰ ਇਕਾਹਠ ਇਕਵੰਜਾ ਜ਼ੀਰੋ ਜ਼ੀਰੋ ਚਾਰ ਮੇਰਾ ਨੰਬਰ ਹੈ।
ਦੁਬਾਰਾ।
ਇਕਿਆਸੀ ਚਾਰ ਇਕਾਹਠ ਇਕਵੰਜਾ ਜ਼ੀਰੋ ਜ਼ੀਰੋ ਚਾਰ।
ਆਓ ਇਹਨਾਂ ਦੇ ਵੱਡੇ ਸੁਪੁੱਤਰ ਨਾਲ ਗੱਲ ਕਰਦੇ ਹਾਂ, ਕਿਉਂਕਿ ਛੋਟਾ ਜੇ ਉਮਰ ਛੋਟੀ ਹੈ, ਗੱਲਬਾਤ ਨਹੀਂ ਕਰ ਸਕਦਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਨਵਜੀਤ ਸਿੰਘ ਨਾਂ ਜੀ ਮੇਰਾ।
ਨਵਜੀਤ ਸਿੰਘ ਜੀ, ਪਾਪਾ ਦੇ ਹਾਲਾਤ ਜਦੋਂ ਵੇਖਦੇ ਹੋ, ਕਿਉਂਕਿ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਸ਼ੌਂਕ ਬੜੇ ਨੇ, ਤੁਸੀਂ ਤਾਂ ਗੁਰੂ ਦੇ ਲੜ ਲੱਗੇ ਹੋ, ਪਰ ਫਿਰ ਵੀ ਸ਼ੌਂਕ ਤੇ ਜ਼ਿੰਦਗੀ 'ਚ ਚਾਹੇ ਕੋਈ ਜਾਇਜ਼ ਸ਼ੌਂਕ ਹੋਣ ਹੁੰਦੇ ਹੀ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਹੈ ਜੀ ਕਿ ਚਲੋ ਜੋ ਵੀ ਹੈਗੀ ਘਰ ਦੇ ਦੇ ਹਾਲਾਤ ਦੇਖੇ ਆ ਜੀ, ਇਹਨਾਂ ਦੇ ਤਾਂ ਕੋਈ ਮਤਲਬ ਕਿ ਹੈ ਨਹੀਂ, ਪੈਸੇ ਪੂਸੇ ਮਿਲਦੇ ਨਹੀਂ ਇੰਨੇ। ਆਪਣੇ ਹੀ ਆ ਕਿ ਚੱਲ ਮਾੜਾ ਮੋਟਾ ਕੱਪੜੇ ਪਾ ਕੇ ਗੁਜ਼ਾਰਾ ਕਰ ਲਈ, ਜੋ ਮਿਲਦਾ ਖਾ ਲਈਦਾ। ਚਲੋ ਪਰਮਾਤਮਾ ਨੇ ਦਿੱਤਾ ਜੋ ਉਹੀ ਪਾ ਕੇ ਗੁਜ਼ਾਰਾ ਕਰੀਦਾ। ਹਾਂਜੀ ਹਾਂਜੀ।
ਬਹੁਤ ਸਾਰੇ ਪੁੱਤਰ ਚਾਹੁੰਦੇ ਆ ਕਿ ਪਾਪਾ ਜੇ ਉਹਨਾਂ ਦਾ ਕਿਸੇ ਫੀਲਡ 'ਚ ਹੈਗਾ ਤਾਂ ਅਸੀਂ ਵੀ ਉਸ 'ਚ ਜਾਈਏ। ਰਾਗੀ ਬਣਨਾ ਚਾਹੁੰਦੇ ਹੋ ਜਾਂ ਪਾਠੀ ਬਣਨਾ ਚਾਹੁੰਦੇ ਹੋ?
ਨਹੀਂ, ਮੈਂ ਨਹੀਂ ਬਣਦਾ ਜੀ, ਉਹ ਇਹਨਾਂ ਦੀ ਹਾਲਤ ਤਾਂ ਜੀ ਦੇਖੀ ਹੋਈ ਹੈ ਜੀ। ਚਲੋ ਕੋਈ ਕੰਮ ਦਾ ਕਰਾਂਗੇ ਜੀ, ਕੋਈ ਹੋਰ ਹੀ ਕੰਮ ਕਰਾਂਗੇ ਜੀ, ਕੋਈ ਮਤਲਬ ਕਿ ਕਿਸੇ ਹੋਰ ਪਾਸੇ ਲੱਗਾਂਗੇ। ਇੱਧਰ ਤਾਂ ਕੋਈ ਨਹੀਂ ਲੱਗਦਾ ਜੀ, ਉਹ ਇਹਨਾਂ ਦੀ ਹਾਲਤ ਤਾਂ ਦੇਖੀ ਹੋਈ ਹੈ ਜੀ ਮੈਂ।
ਤੋ ਇਹ ਸੀ ਜੀ ਇੱਕ ਪਾਠੀ ਸਹਿਬਾਨ ਦੇ ਪਰਿਵਾਰ ਦੇ ਹਾਲਾਤ। ਦੁਬਾਰਾ ਮੈਨੂੰ ਉਹ ਗੱਲਾਂ ਕਰਨੀਆਂ ਪੈਂਦੀਆਂ ਹਨ। ਬਹੁਤ ਸਾਰੇ ਵਿਦਵਾਨ ਕਹਿੰਦੇ ਨੇ ਕਿ ਧਰਮ ਘਟਦਾ ਜਾ ਰਿਹਾ ਹੈ, ਸਿੱਖੀ ਘਟਦੀ ਜਾ ਰਹੀ ਹੈ, ਪਰ ਜੇ ਅਸੀਂ ਐਸੇ ਸਿੱਖ ਪਰਿਵਾਰਾਂ ਨੂੰ, ਜਿਹੜੇ ਕਿ ਸਾਰੇ ਹੀ ਸਿੱਖੀ ਸਰੂਪ ਨਾਲ ਜੁੜੇ ਨੇ ਔਰ ਮਹਾਰਾਜ ਦੇ ਵਜ਼ੀਰ ਨੇ, ਪਾਠੀ ਨੇ, ਜੇ ਉਹਨਾਂ ਦੇ ਪਰਿਵਾਰ ਨੂੰ ਕੋਈ ਸਹੂਲਤਾਂ ਨਾ ਦੇਵਾਂਗੇ, ਫਿਰ ਸਾਡੇ ਆਉਣ ਵਾਲਾ ਜਿਹੜਾ ਨੌਜਵਾਨ ਹੈ, ਤੁਸੀਂ ਸੁਣ ਲਏ ਨੌਜਵਾਨ ਦੇ ਵਿਚਾਰ, ਉਹ ਸਿੱਖੀ ਨਾਲ, ਧਰਮ ਨਾਲ ਕਿਸ ਤਰ੍ਹਾਂ ਜੁੜਨਗੇ? ਇਸ ਸੰਬੰਧੀ ਸਾਡੇ ਇੱਕ ਪੱਤਰਕਾਰ ਵੱਲੋਂ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਨਾਲ ਗੱਲਬਾਤ ਕੀਤੀ ਗਈ। ਹਾਲਾਂਕਿ ਉਹਨਾਂ ਨੇ ਯਕੀਨ ਦਿਵਾਇਆ ਕਿ ਕਮੇਟੀ ਵਿੱਚ ਗੱਲ ਕੀਤੀ ਜਾਏਗੀ ਅਤੇ ਇਸ ਸਿੰਘ ਸਾਹਿਬ ਦੀ ਜੋ ਵੀ ਹੋ ਸਕੇ ਮਦਦ ਕੀਤੀ ਜਾਏਗੀ। ਸਾਡੇ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਇੱਥੇ ਦਾਨ ਤੁਹਾਡਾ ਜਿਹੜਾ ਸੱਜਣੋ ਉਹ ਬਹੁਤ ਵੱਡਾ ਹੋ ਕੇ ਲੱਗੇਗਾ। ਇਸ ਪਰਿਵਾਰ ਨੂੰ ਤੁਹਾਡੀ ਮਦਦ ਦੀ ਲੋੜ ਹੈ। ਸਕਰੀਨ ਤੇ ਕੰਟੈਕਟ ਨੰਬਰ ਦਿੱਤਾ ਗਿਆ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਪਰਿਵਾਰ ਨਾਲ ਸੰਪਰਕ ਜ਼ਰੂਰ ਕਰੋਗੇ। ਖਾਸ ਕਰਕੇ ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਅਜਿਹੇ ਸਿੱਖ ਪਰਿਵਾਰ ਦੀ ਮਦਦ ਵਾਸਤੇ ਅੱਗੇ ਆਉਣ। ਵੇਖਦੇ ਰਹੋ ਚੈਨਲ The R N News.